ਹਾਂ ਜੀ ਬੇਟੇ ਕੀ ਨਾਮ ਮਰਨਾਈ ਬੁੱਟਾ ਸਿੰਘ ਤੋਂਗਾਲੀ ਬਲਾਕ ਪ੍ਰਧਾਨ ਭਾਰਤੀ ਸੰਘ ਦਿਖਾਉਂਦਾ ਅੱਜ ਕਿਵੇਂ ਇੱਥੇ ਖੜੇ ਹੋ ਅੱਜ ਅਸੀਂ ਸੁਗਤ ਮੋਰਚੇ ਦੇ ਸੱਦੇ ਤੇ ਜਿਹੜੀ ਭਾਜਪਾ ਸਰਕਾਰ ਆ ਇਹਦਾ ਮਤਲਬ ਵਿਰੋਧ ਕਰਨਾ ਇਹਨਾਂ ਨੂੰ ਜਵਾਬਸਵਾਬ ਉਸਨੇ ਜਵਾਬਸਵਾਬ ਸਾਡੀਆਂ 11 ਮਤਲਬ ਜਵਾਬਸਵਾਬ ਆ ਜਿਹੜੇ ਇਹਨਾਂ ਨੂੰ ਅਸੀਂ ਕਰਨੇ ਆ ਕਿਉਂਕਿ ਅਸੀਂ ਦਿੱਲੀ 13 ਮਹੀਨੇ ਲਗਾਤਾਰ ਦਿੱਲੀ ਮੋਰਚੇ ਦੇ ਵਿੱਚ 13 ਮਹੀਨੇ ਧੂਆਂ ਰਗੜਾ ਕੇ ਆਏ ਆ ਸਾਡਾ ਉੱਤੇ 740 ਕਿਸਾਨ ਮਜ਼ਦੂਰ ਸੀਤ ਕੀਤਾ ਜਿਹਦੇ ਵਿੱਚੋਂ 602 ਕੱਲੇ ਪੰਜਾਬ ਦਾ ਉਹਦੇ ਵਿੱਚ ਮਸਲਾ ਇਹ ਆ ਸਾਡੇ ਸਾਡਾ ਪਹਿਲਾ ਮਸਲਾ ਮਤਲਬ ਮੰਗ ਕਹੂਗਾ ਸਵਾਲ ਹੈ ਇਹਨਾਂ ਨੂੰ ਵੀ ਹਸਨ ਮਿਸਰਾ ਟੋਨੀ ਆ ਜਿਹੜਾ ਉਹਦੇ ਮੁੰਡੇ ਨੇ ਚਾਰ ਸਾਡੇ ਕਿਸਾਨ ਇੱਕ ਪੱਤਰਕਾਰ ਵੀਰ ਉਹਨਾਂ ਦੇ ਉੱਤੇ ਦਰੜ ਗੱਡੀ ਚੜਾ ਕੇ ਉਹਨਾਂ ਨੂੰ ਦਰੜੇ ਤੇ ਉਹਨਾਂ ਨੂੰ ਮਤਲਬ ਅੱਜ ਜਿਹੜੀ મોદી ਸਰਕਾਰ ਹੈ ਉਹ ਅੱਜ ਉਹਨੂੰ ਬੁੱਕਲ ਦੇ ਵਿੱਚ ਲੈ ਕੇ ਉਹਨੂੰ ਸੀਟਾਂ ਦੇ ਕੇ ਉਹਨੂੰ ਕੁਰਸੀ ਤੇ ਬਰਾਜਮਾਨ ਕੀਤਾ ਹੈ ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਫੜ ਕੇ ਹਸਨ ਮਿਸਰਾ ਟੋਨੀ ਆ ਜਿਹੜਾ ਉਹਦੇ ਮੁੰਡੇ ਦੇ ਉੱਤੇ ਉਹਨੂੰ ਕੁਰਸੀ ਤੋਂ ਬਰਸਤ ਕਰਕੇ ਉਹਨੂੰ ਜੇਲ੍ਹ ਦੀਆਂ ਸਿੱਖਾਂ ਦੇ ਵਿੱਚ ਪਹੁੰਚਾਇਆ ਜਾਵੇ ਬੂਜੀ ਗੱਲ ਵੀ ਜਿਹੜੇ ਸਾਡੇ ਕਿਸਾਨ ਆ ਆਪਦੇ ਹੱਕਾਂ ਦੀ ਲਾਹ ਦਿੱਲੀ ਦੇ ਬਾਡਰਾਂ ਤੇ ਜਾਂਦੇ ਆ ਦਿੱਲੀ ਦੇ ਵਿੱਚ ਜਾ ਰਹੇ ਕਿਉਂਕਿ ਸਾਨੂੰ ਜਮਹੂਰੀ ਹੱਕਾ ਹੱਥੇ ਹੱਥਾਂ ਦੀ ਖਾਤਰ ਉੱਥੇ ਕਿਲ ਗੱਡੇ ਜਾਂਦੇ ਉੱਥੇ ਵੱਡੇ ਬਟਕ ਹੰਪ ਖਿਲਾੜ ਕੇ ਮਿੱਟੀ ਲਾ ਕੇ ਸਿੱਧਾ ਗੋਲਗਾ ਚਲਾਏ ਜਾਂਦੀਆਂ ਹਨ ਅਥਰੂ ਗਾਂ ਸੋਚ ਲਾਏ ਜਾਂਦੇ ਜਿਹੜੇ 2021 ਦੇ ਵਿੱਚ ਉਹਨਾਂ ਦੀ ਮਤਲਬ ਬੁਨਿਆਦ ਟੱਪੀ ਹੋਈ ਹੈ ਫਿਰ ਜੇ ਇਹ ਅਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ ਤੇ ਅਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਵੋਟਾਂ ਮੰਗਣ ਕਿਵੇਂ ਆਉਣ ਦੇ ਦਾਂਗੇ ਇਸ ਕਰਕੇ ਸਾਡਾ ਸਮੁੱਤ ਮੋਰਚਾ ਕਿੰਨਾ ਵਿਰੋਧ ਕਰਦੇ ਆ ਤੇ ਨਾਲ ਜਿਹੜੀਆਂ ਸੜਕਾਂ ਰੜਕਦੀਆਂ ਮੰਗਾਂ ਦਿੱਲੀ ਨੂੰ ਲੈ ਕੇ ਵੀ ਉਹ ਲਾਗੂ ਕੀਤੀਆਂ ਜਾਣ ਇਸ ਕਰਕੇ ਸਾਡੀ ਸਮੁੱਤ ਮੋਰਚਾ ਦਾ ਸੱਦਾ ਜਿੱਥੇ ਜਾਣਗੇ ਭਾਜਪਾ ਦੇ ਆ ਸਾਨੂੰ ਪਤਾ ਲੱਗਿਆ ਵੀ ਇੱਥੇ ਆ ਰਿਹਾ ਇੱਕ ਭਾਜਪਾ ਦਾ ਨਿਸਤ ਉਹਦਾ ਵਿਰੋਧ ਕਰਨ ਦੀ ਖਾਤਰ ਸ਼ਾਂਤੀ ਢੰਗ ਦੇ ਨਾਲ ਅਸੀਂ ਵਿਰੋਧ ਕਰਦੇ ਆ ਘਰਾੜ ਦੇ ਵਿੱਚ ਆਏ ਹੋਏ ਆ ਘਬਰਾਏ ਹੋਏ ਆ ਜਿੰਨੇ ਭਾਜਪਾ ਦੇ ਲੀਡਰ ਆ ਜਿਹੜਾ ਅਨਸਰਾਜ ਜਿਹੜਾ ਕਹਿੰਦਾ ਸੀਗਾ ਵੀ 2 ਤਰੀਕ ਨੂੰ ਦੇਖੋ ਹੁਣ ਕੱਲ ਹੀ ਲੋਕਾਂ ਨਾਲ ਸਬਖ ਸਿਖਾਇਆ ਉਹਨੂੰ ਹੁਣ ਉਹੀ ਵੇਖ ਲਓ ਕਿਸਾਨਾਂ ਤੋਂ ਗਲਤੀ ਮੰਨਈ ਜਾਂਦਾ ਜਿਹੜਾ ਬੇਅੰਤ ਦਾ ਪੁੱਤ ਹੈ ਬਿੱਟੂ ਜਿਹਨੇ ਸਾਰੇ ਲੋਕਾਂ ਦਾ ਕਹਾਣ ਕੀਤਾ ਮਤਲਬ ਇਤਿਹਾਸ ਦੇ ਗਿਆ ਗਵਾਹ ਹੈ ਉਸੇ ਲੋਕਾਂ ਦਾ ਮਤਲਬ ਕਾਹਨ ਕੀਤਾ ਉਹ ਅੱਜ ਸਟੇਜਾਂ ਦੇ ਉੱਤੇ ਬੋਲਦਾ ਹੈ ਵੀ ਇਹ ਕਿਸਾਨ ਆ ਜਿਹੜੇ ਝੰਡੀਆਂ ਚੱਕਿਆ ਅਸੀਂ ਕਿਸਾਨ ਉਹ ਹੈ ਜਿਨ੍ਹਾਂ ਨੇ ਅਸੀਂ 80% ਨਾਜ ਪੈਦਾ ਕਰਕੇ ਲੋਕਾਂ ਦਾ ਢਿੱਡ ਭਰਿਆ ਸਾਡੇ ਨਾਲ ਕਿਸਾਨ ਮਜ਼ਦੂਰ ਦੁਕਾਨਦਾਰ ਆੜਤੇ ਸਾਰੇ ਸਾਡੇ ਦਾ ਵਰਗ ਆ ਜਿਹੜਾ ਅਸੀਂ ਇਹਨਾਂ ਦਾ ਮਤਲਬ ਇਕੱਠੇ ਹੋ ਕੇ ਜਿਹੜੀ ਲੜਾਈ ਲੜੀ ਹੈ ਕਾਲੇ ਕਮੂ ਰੱਤ ਕਰਾਏ ਹੈ ਇਸ ਕਰਕੇ ਅਸੀਂ ਜਿੰਨਾ ਚੱਕ ਭਾਜਪਾ ਦਾ ਵਿਰੋਧ ਕਰਦੇ ਰਹਾਂਗੇ ਜਨਚਕੇ ਪਿੰਡਾਂ ਦੇ ਵਿੱਚ ਹੋਣਗੇ ਇੱਥੇ ਖੜੇ ਹੋਗੇ ਅੱਗੇ ਕਿਉਂ ਨਹੀਂ ਜਾਏਗੇ ਕਿ ਰੁਕੇਗਾ ਤੁਸੀਂ ਦੇਖੋ ਅਸੀਂ ਸ਼ਾਂਤੀ ਢੰਗ ਇਹੀ ਹੁੰਦਾ ਸਾਡਾ ਵੀ ਸਾਨੂੰ ਇੱਥੇ ਪ੍ਰਸ਼ਾਸਨ ਨੇ ਰੋਕ ਲ ਸਾਨੂੰ ਕਹਿੰਦੇ ਵੀ ਗਾਹਾਂ ਨਹੀਂ ਜਾਣ ਦਿੰਦੇ ਵੀ ਅਸੀਂ ਗੱਲਬਾਤ ਕਰਦੇ ਆ ਅਸੀਂ ਅਸਲ ਸਾਡਾ ਜਿਹੜਾ ਅਸੀਂ ਕਹਿਨੇ ਹੁੰਨੇ ਵੀ ਸ਼ਾਂਤੀ ਧੰਗ ਦੇ ਨਾਲ ਜਿਹੜਾ ਵੀ ਪ੍ਰੋਗਰਾਮ ਕਰਨਾ ਸੀ ਠੀਕ ਆ ਇੱਥੇ ਰੁਕਿਆ ਜਿੰਨਾ ਚਿਰ ਸਾਡੇ ਨਾਲ ਕੋਈ ਗੱਲਬਾਤ ਕਰਦੇ ਕੋਈ ਅਧਿਕਾਰੀ ਸਾਨੂੰ ਉਹਨਾਂ ਦੇ ਨੇੜੇ ਲੈ ਕੇ ਜਾਂਦਾ ਨਹੀਂ ਲੈ ਕੇ ਜਾਂਦਾ ਉਹ ਗੱਲ ਗਾਹਾਂ ਲਈ ਅਸੀਂ ਫਿਰ ਮੀਟਿੰਗ ਕਰਕੇ ਉਹ ਜਿਆ ਫੈਸਲਾ ਲਵਾਂਗੇ। ਆਜ਼ਮਿੰਦਰ ਕੋਟਪੁਰਾ ਜ਼ਿਲ੍ਹਾ ਜਰਨਿਕਤਰ ਭਾਰਤ ਕਿਸਾਨ ਜੀ ਨੇ ਇੱਕ ਟਟਕਾਉਂਦਾ ਜ਼ਿਲ੍ਹਾ ਬਠਿੰਡਾ। ਅੱਜ ਕੀ ਪ੍ਰੋਗਰਾਮ ਹੈ? ਅੱਜ ਅਸੀਂ ਇੱਥੇ ਭਾਜਪਾ ਦੇ ਨੇਤਾ ਰਾਜਨਾਥ ਸਿੰਘ ਉਹ ਚੋਣ ਪ੍ਰਚਾਰ ਲਈ ਆਏ ਹੋਏ ਹਨ। ਤੇ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈ ਵੀ ਜਿਹੜਾ ਭਾਜਪੀ ਨੇ ਸਾਨੂੰ ਲਗਾਤਾਰ ਡੇਢ ਸਾਲ ਪਹਿਲਾਂ ਪੰਜਾਬ 'ਚ ਤੇ ਫਿਰ ਦਿੱਲੀ ਦੇ ਬਾਹਰਾਂ ਦਾ ਜਲੀਲ ਕੀਤਾ ਕਿਸਾਨਾਂ ਆਗੂਆਂ ਤੇ ਝੂਠੇ ਪਰਚੇ ਪਾਏ ਉਦੋਂ ਬਾਅਦ ਜਿਹੜੇ ਕਿਸਾਨ ਆ ਪਿਛਲੇ ਸਾਲ ਇਸ ਸਾਲ 13 ਵਾਰ ਵੀ ਨੂੰ ਦਿੱਲੀ ਨੂੰ ਚੱਲੇ ਸੀ ਉਹਨਾਂ ਦੇ ਰਸਤੇ 'ਚ ਕਿੱਲ ਗੱਡੇ ਅਥਰੂ ਗਾਇਦੇ ਗੋਲੇ ਭਰਾਏ ਤੇ ਸਾਡਾ ਇੱਕ ਕਿਸਾਨ ਸ਼ੁਭਕਰਨ ਸਿੰਘ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਹੈ ਅਸੀਂ ਉਸ ਦੇ ਦੋਸ ਵਜੋ ਵੀ ਇਹ ਕਿਦਾ ਵਿਰੋਧ ਕਰਦੇ ਆ ਪੰਜਾਬ 'ਚ ਦਾਖਲ ਹੋਣ ਤੇ ਤੇ ਇਹਨਾਂ ਨੂੰ ਪੰਜਾਬ ਦੇ ਪਿੰਡਾਂ 'ਚ ਨਹੀਂ ਅਸੀਂ ਬੜਨ ਦੇਵਾਂਗੇ ਸ਼ਹਿਰਾਂ 'ਚ ਨਹੀਂ ਬੜਨ ਦੇਵਾਂਗੇ ਜਿੰਨਾ ਕਿ ਜਾਨੀ ਕਿ ਅਸੀਂ ਸ਼ਾਂਤਮਈ ਢੰਗ ਦਾ ਸਾਨੂੰ ਸਦਾ ਤੋਂ ਸ਼ਾਨ ਮੋਰਚੇ ਨੇ ਉਸੇ ਢੰਗ ਨਾਲ ਅਸੀਂ ਵਿਰੋਧ ਕਰਾਂਗੇ ਅੱਗੇ ਗਏ ਕਿਉਂ ਨਹੀਂ ਰੁਕੇ ਸਾਨੂੰ ਪ੍ਰਸ਼ਾਸਨ ਨੇ ਰੋਕਿਆ ਹੋਇਆ ਤੇ ਹੁਣ ਅੱਗੇ ਕੀ ਗੱਲ ਬੋਲ ਕੋਈ ਰਹਿਣੇ ਨਹੀਂ ਕੀਤੇ ਇਹ ਕਹਿੰਦੇ ਵੀ ਅਸੀਂ ਉੱਪਰ ਗੱਲਬਾਤ ਕਰਕੇ ਦੱਸਦੇ ਹਾਂ ਇਹ ਦੱਸ ਦੇ ਠੀਕ ਹੈ ਨਹੀਂ ਅਸੀਂ ਆਪਦੀ ਮੀਟਿੰਗ ਕਰਕੇ ਕੋਈ ਦੱਸਦੇ ਬਿੱਟੂ ਨੇ ਕਿਹਾ ਸੀ ਕਿ ਕਿਸੇ ਬਿੱਟੂ ਨੇ ਕਿਹਾ ਅਸੀਂ ਵੀ ਕਿਸਾਨ ਹਾਂ ਨਸ਼ਾ ਖਾ ਕੇ ਕੁਛ ਆ ਜਾਂਦੇ ਆ ਜਿਹੜੇ ਇਸ ਤਰ੍ਹਾਂ ਕੋਈ ਧਰਮ ਨ ਪ੍ਰਦਰਸ਼ਨ ਕਰਦੇ ਪਰਚਾ ਠੀਕ ਹੈ ਉਹਦੀ ਬਖ ਬੋਲਦੇ ਐ ਕਿਸਾਨਾਂ ਨੂੰ ਪਹਿਲੇ ਦਿਨ ਬੋਲਦੇ ਆ ਦੂਜੇ ਦਿਨ ਪ੍ਰਗਟੀਆਂ ਮੰਨਦੇ ਜਿਵੇਂ ਹੰਸ ਰਾਜਿੰਦ ਦਾ ਮੰਨੀ ਇਹਨੂੰ ਛਤਰਾ ਦੀ ਲੋੜ ਐ ਇਸ ਕਰਕੇ ਬਿੱਟੂ ਨੂੰ ਵੀ ਸ਼ਬਦ ਸਿਕਾਵਾਂਗੇ ਜਦੋਂ ਕਹੋਂਦੇ ਸਾਡੇ ਕਿਸੇ ਪ੍ਰੋਗਰਾਮ ਦੇ ਦਰੇਚ